ਰਹੂਗੀ?
ਨਾ ਨਾ, ਮਿਲਣ ਨਹੀਂ ਆਊਗੀ।
ਅੱਛਾ ਅੱਛਾ।
ਉਹਨਾਂ ਕੋਲ ਕਿਹੜਾ ਟਾਈਮ ਆ, ਦੋਹੇ ਜਣੇ ਟੀਚਰ ਨੇ ਵਿਚਾਰੇ, ਘੜੀ ਦੀ ਘੜੀ ਆਉਣਗੇ, ਮਿਲ ਕੇ ਵਾਪਸ ਹੋ ਜਾਣਗੇ।
ਅੱਛਾ। ਚੱਲ ਕੋਈ ਨਾ ਫਿਰ, ਕੋਈ ਨਾ, ਆ ਜਾਣਗੇ। ਮੁੰਡਾ ਗਿਆ ਹੋਇਆ, ਉਹਨੂੰ ਫੋਨ ਕਰਦਾ ਨਹੀਂ ਮਾੜਾ ਜਿਹਾ ਤੇ ਸਮਾਨ ਸਮੂਨ ਲਿਆ ਕੋਈ ਚਾਹ ਪਾਣੀ ਨੂੰ।
ਕੋਈ ਨਾ। ਨਾ ਨਾ, ਭੁਜੀਆ ਬਿਸਕੁਟ ਪਏ ਨੇ ਤੇ ਦੁੱਧ ਪਿਆ ਬਥੇਰਾ, ਚਾਹ ਕਰ ਦਾਂਗੇ।
ਚੱਲ ਠੀਕ ਆ।
ਮੈਂ ਕਹਿੰਦੀ ਸੀ ਮੰਮੀ, ਮਾੜਾ ਜਿਹਾ ਤਾਏ ਨੂੰ ਕਹਿ ਦਿੰਦੀ, ਕਹਦੇ ਵੀ ਆਹ ਜਲੂਸ ਜਿਹਾ ਨਾ ਕੱਢਿਆ ਕਰ, ਮੂੰਹ ਮੜਾਲਾ ਮਾਰ ਕੇ ਬਹਿ ਜਾਂਦਾ ਉਹ ਤਾਂ।
ਹਾਂ। ਪੁੱਤ ਮੇਰੀ ਗੱਲ ਸੁਣ, ਚੱਲ ਊਂ ਤਾਂ ਚੱਲ ਬੈਠਾ ਹੈ, ਹੁਣ ਤਾਂ ਮੈਂ ਤਾਂ ਕਹਿ ਕੇ ਆਈ ਹਾਂ ਵੀ ਭਾਈ ਮਾੜਾ ਮੋਟਾ ਬਾਹਰ ਅੰਦਰ ਗੇੜਾ ਮਾਰਿਆ।
ਹੋਰ।
ਹਾਂ, ਉਹ ਤਾਂ ਸਾਰੀ ਦਿਹਾੜੀ ਮੈਂ ਵੀ ਕੇ ਬੈਠਾ ਭਾਈ ਨੂੰ ਕੀ ਗੱਲ ਨੂੰ ਅਗਲੀ ਟੱਪਦੀ ਹੈ। ਇਹ ਤਾਂ
ਐਂ ਬੈਠਣ ਦੀ ਤਾਂ ਕੋਈ ਦਿੱਕਤ ਨਹੀਂ, ਚੱਲ ਮਾਂ ਪਿਓ ਵਰਗਾ ਏ। ਆ ਜਿਹੜਾ ਖੇਸ ਰੱਖਦਾ ਹਰ ਟਾਈਮ ਨਾਲ, ਇਹ ਤਾਂ ਮਾੜਾ ਕੰਮ ਹੀ ਆ।
ਇਹ ਤਾਂ ਪੁੱਤ ਪਹਿਲਾਂ ਤੋਂ ਹੀ ਖੇਸਤਾ, ਪਹਿਲਾਂ ਤੋਂ ਹੀ ਰੱਖਦਾ। ਮੈਂ ਤਾਂ ਧੋਂਦੀ ਬਸਾ ਤੀ, ਇੰਨਾ ਨਾ ਸੜ ਜਾਂਦਾ ਤੀ, ਗੰਦਾ ਹੋ ਜਾਂਦਾ ਤੀ। ਜਿੰਨਾ ਚਿਰ ਸੁੱਕਦਾ ਨਹੀਂ ਸੀ ਸੀ ਨਾ, ਉਹਨਾਂ ਚਿਰ ਸਰਾਣੇ ਖੜਾ ਰਹਿੰਦਾ ਤੀ ਵੀ ਇਹ ਸੁੱਕੂਗਾ ਜਦ ਮੈਂ ਲਊਂਗਾ।
ਇਹੋ ਜਿਹਾ ਕੀ ਹੈ ਮੰਮੀ ਖੇਸ 'ਚ ਵੀ ਜਿਹੜਾ ਕੋਲ ਹੀ ਖੜਿਆ ਰਹਿੰਦਾ, ਉਹਨੂੰ ਧੋਣ ਵੀ ਨਹੀਂ ਦਿੰਦਾ?
ਇਹ ਤਾਂ ਪੁੱਤ ਜਾਂ ਤਾਂ ਤੇਰਾ ਤਾਇਆ ਜਾਣਦਾ ਜਾਂ ਰੱਬ ਜਾਣਦਾ ਕੀ ਹੈ ਖੇਸ ਦੇ ਵਿੱਚ ਕੀ ਨਹੀਂ ਹੈਗਾ। ਚੱਲ ਐਂ ਪੁੱਤ, ਆਪਾਂ ਨੂੰ ਤਾਂ ਪੰਜ ਕਿੱਲਿਆਂ ਦਾ ਲਾਲਚ ਹੈ, ਆਪਾਂ ਨੇ ਖੇਸ ਤੋਂ ਕੀ ਲੈਣਾ ਹੈ।
ਫਿਰ ਵੀ ਮੰਮੀ ਉਹ ਤਾਂ ਠੀਕ ਆ, ਪਰ ਚੰਗਾ ਨਹੀਂ ਲੱਗਦਾ ਹੈਗਾ, ਅਗਲਾ ਪਤਾ ਨਹੀਂ ਕੀ ਸੋਚਦਾ ਹੋਊਗਾ ਵੀ ਇਹ ਖੇਸ ਕਾਹਤੋਂ ਨਾਲ ਰੱਖਦਾ ਏ। ਚੱਲ ਕੋਈ ਨਾ, ਦੇਖਦੇ ਆ, ਕਰਦੇ ਆ ਕੁਛ।
ਹਾਂ ਚੱਲ ਕੋਈ ਨਾ, ਭਰ ਦੇ ਪੁੱਤ, ਮੈਂ ਵੀ ਧਰਿਆ ਨਹੀਂ ਕੋਈ ਨਾ।
ਹਾਂ, ਮੈਂ ਭਰਦੀ ਹਾਂ ਬੋਤਲ। ਤਾਇਆ, ਮੈਂ ਨਾ ਕੱਪੜੇ ਧੋਣ ਲੱਗੀ ਸੀਗੀ ਤੇ ਸਾਰੇ ਕੱਪੜੇ ਤਾਂ ਮੈਂ ਤੁਹਾਡੇ ਚੱਕ ਲਏ, ਆ ਖੇਸ ਦੇ ਦਿੰਦੇ, ਮੈਂ ਧੋ ਦਾਂ।
ਹਾਂ ਭਾਈ। ਅੱਛਾ। ਅੱਛਾ ਭਾਈ। ਨਾ ਭਾਈ ਨਾ, ਇਹ ਨਹੀਂ ਧੋਣਾ।
ਲੈ ਤਾਇਆ, ਇਹ ਕਾਹਤੋਂ ਨਹੀਂ ਧੋਣਾ?
ਨਾ ਭਾਈ, ਇਹ ਨਹੀਂ ਧੋਣਾ, ਇਹ ਨਹੀਂ ਮੈਂ ਆਪਦੇ ਤੋਂ ਪਰੇ ਕਰਦਾ, ਇਹ ਨਹੀਂ ਧੋਣਾ ਤੂੰ।
ਬੜਾ ਸਿਆਪਾ ਛਿੜਿਆ। ਤਾਇਆ ਕੋਈ ਗੱਲ ਨਹੀਂ, ਗੰਦਾ ਹੋਇਆ ਪਿਆ, ਬੁਰਾ ਲੱਗਦਾ।
ਉਹ ਕੋਈ ਨਾ ਭਾਈ, ਕੋਈ ਨਾ, ਹੋਇਆ ਰਹਿਣ ਦੇ ਗੰਦਾ, ਮੈਂ ਨਹੀਂ ਇਹ ਧੋਣਾ, ਮੈਂ ਨਹੀਂ ਆਪਦੇ ਤੋਂ ਪਰੇ ਨਹੀਂ ਮੈਂ ਇਹਨੂੰ ਕਰਨਾ।
ਫਿਰ ਤੁਸੀਂ ਪੇਟੀ 'ਚ ਸਾਂਭ ਦਿਓ। ਇੱਕ ਤਾਂ ਤੁਸੀਂ ਮੋਢੇ ਤੇ ਟੰਗੀ ਰੱਖਦੇ ਹੋ, ਹੁਣ ਕਣਕਾਂ ਦਾ ਸੀਜ਼ਨ ਆ, ਸਾਰੀ ਧੂੜ ਮਿੱਟੀ ਇਹ ਤੇ ਪਈ ਹੋਈ ਆ।
ਕੋਈ ਨਾ ਭਾਈ, ਕੋਈ ਨਾ ਭਾਈ, ਕੋਈ ਨਾ, ਤੂੰ ਨਾ ਐਵੇਂ ਫਿਕਰ ਕਰਿਆ ਕਰ, ਇਹ ਤਾਂ ਮੇਰੇ ਕੋਲ ਹੀ ਰਹੂਗਾ, ਮੈਂ ਨਹੀਂ ਇਹ ਤੋਂ ਇੱਕ ਮਿੰਟ ਵੀ ਪਰੇ ਕਰਦਾ ਇਹਨੂੰ।
ਕੋਈ ਨਾ ਤਾਇਆ, ਲੈ ਮੈਂ ਧੋ ਦਾਂ।
ਨਾ ਨਾ ਭਾਈ ਨਾ, ਤੂੰ ਆਪਦੇ ਕੱਪੜੇ ਧੋ ਲੈ।
ਤਾਇਆ ਗੰਦਾ ਹੋਇਆ ਪਿਆ, ਮੈਂ ਕਿਹੜਾ ਇਹਨੂੰ ਕੁਛ ਕਰਦੀ ਆ ਵਿਚਾਰੇ ਨੂੰ।
ਕੋਈ ਨਾ ਭਾਈ, ਕੋਈ ਨਾ ਭਾਈ, ਕੋਈ ਨਾ।
ਕੀ ਕਰਾਂ
ਦੱਸ ਹੈ, ਤੂੰ ਆਪਦੇ ਕੱਪੜੇ ਧੋ ਲੈ ਜਾ ਕੇ, ਕੋਈ ਨਾ।
ਤਾਇਆ, ਕੱਪੜੇ ਤਾਂ ਮੇਰੇ ਧੋਏ ਗਏ, ਬਸ ਥੋੜੇ ਜਿਹੇ ਰਹਿ ਗਏ। ਐਂ ਕਰ, ਜੇ ਤੈਨੂੰ ਤਾਇਆ ਐਂ ਲੱਗਦਾ ਵੀ ਪਤਾ ਨਹੀਂ ਮੈਂ ਇਹਨੂੰ ਰੱਖ ਲੂੰਗੀ ਜਾਂ ਸਾਂਭ ਲੂੰਗੀ ਜਾਂ।
ਬਸ ਕੋਈ ਨਾ ਭਾਈ। ਉਹ ਨਹੀਂ ਭਾਈ, ਰੱਖਣ ਵਾਲੀ ਗੱਲ ਨਹੀਂ ਕੋਈ, ਮੈਂ ਇਹਨੂੰ ਪਰ ਆਪਦੇ ਕੋਲੋਂ ਪਰੇ ਨਹੀਂ ਕਰਦਾ।
ਤਾਇਆ ਤੂੰ ਕੋਲ ਖੜ ਜਾ ਫਿਰ ਤਾਂ ਠੀਕ ਆ। ਮੰਮੀ ਵੀ ਕਹਿੰਦੀ ਸੀਗੀ ਵੀ ਤੇਰਾ ਤਾਇਆ ਕੋਲ ਖੜਦਾ ਹੁੰਦਾ ਏ।
ਚੱਲ ਆ ਫੇਰ ਠੀਕ ਆ ਭਾਈ, ਮੈਂ ਲਵੇ ਖੜੂੰਗਾ।
ਹਾਂ, ਚੱਲ ਚੰਗਾ ਲਿਆ।
ਹਾਂ ਲੈ ਫੜ।
ਮੇਰਾ ਖੇਸ, ਮੇਰਾ ਖੇਸ ਕਿੱਥੇ ਆ? ਖੇਸ ਕਿੱਥੇ ਆ? ਉਹ ਰੀਤ ਪੁੱਤ, ਮੇਰਾ ਖੇਸ ਕਿੱਥੇ ਆ?
ਹਾਂਜੀ ਤਾਇਆ ਜੀ। ਹਾਂਜੀ ਤਾਇਆ ਜੀ।
ਹਾਂ ਭਾਈ, ਲੈ ਆਈ ਮੇਰਾ ਖੇਸ, ਸੁੱਕ ਗਿਆ?
ਨਾ ਤਾਇਆ ਜੀ, ਹਜੇ ਤਾਂ ਸੁੱਕਿਆ ਨਹੀਂ ਹੈਗਾ, ਸੁੱਕਣੇ ਲਾਇਆ ਹੋਇਆ, ਬਸ ਸੁੱਕ ਜੂ ਪੰਜ ਕੁ ਮਿੰਟਾਂ 'ਚ।
ਲੈ ਭਾਈ, ਜਿੱਦਾਂ ਤੂੰ ਖੇਸ ਲੈ ਕੇ ਗਈਆਂ, ਹਜੇ ਤੱਕ ਸੁੱਕਿਆ ਹੀ ਨਹੀਂ ਉਹ।
ਤਾਇਆ ਜੀ ਦੇ ਬੰਬਲ ਜੇ ਨਾ ਗਿੱਲੇ ਪਏ ਨੇ ਹਜੇ, ਹੌਲੀ ਹੌਲੀ ਸੁੱਕਣਗੇ ਉਹ।
ਕੋਈ ਨਾ ਭਾਈ, ਤੂੰ ਮੈਂ ਆਪੇ ਸੁਕਾ ਲੂ ਉਹਨੂੰ, ਤੂੰ ਇਦਾਂ ਹੀ ਲਿਆ ਉਹਨੂੰ।
ਓਹੋ ਤਾਇਆ ਜੀ, ਹੈ ਕੀ ਉਹ 'ਚ ਇਹੋ ਜਿਹਾ? ਨਾਲੇ ਮੈਨੂੰ।
ਲੈ ਤੈਨੂੰ ਕੀ ਪਤਾ ਭਾਈ ਉਹ ਖੇਸ ਬਾਰੇ, ਤੈਨੂੰ ਤੂੰ ਨਹੀਂ ਜਾਣਦੀ ਕੁਛ।
ਅੱਛਾ ਚਲੋ ਕੋਈ ਗੱਲ ਨਹੀਂ, ਮੈਂ ਤਾਂ ਕੀ ਲੈਣਾ।
ਹੂੰ
ਮੈਂ ਕਹਿੰਦੀ ਸੀ ਲੱਕੀ ਦਾ ਨਾ ਫੋਨ ਆਇਆ, ਉਹ ਕਹਿੰਦਾ ਵੀ ਕੰਪੈਨ ਲੱਗੀ ਹੋਈ ਆ ਤੇ ਉਹਨਾਂ ਦੀ ਰੋਟੀ ਫੜਾਇਆ ਉਹ।
ਅੱਛਾ ਭਾਈ। ਹੂੰ ਕੋਈ ਨਾ ਭਾਈ, ਰੋਟੀ ਤਾਂ ਮੈਂ ਲੈ ਜਾਨਾ।
ਹਾਂ ਬਸ ਤੁਹਾਡੇ ਆਉਂਦੇ ਤੱਕ ਨਾਲੇ ਖੇਸ ਸੁੱਕ ਜੂਗਾ, ਮੈਂ ਤੈਅ ਕਰਕੇ ਪ੍ਰੈਸ ਕਰਕੇ ਰੱਖ ਦੂੰਗੀ।
ਹਾਂ ਪਰ ਸੁਕਾ ਦੀ ਭਾਈ, ਮੈਨੂੰ ਤੈਂ ਲਾ ਕੇ ਫੜਾ ਦੀ ਖੇਸ, ਕਿਤੇ ਹੋਰ ਮੇਰਾ ਖੇਸ ਗਵਾਚ ਜੇ।
ਅੱਛਾ। ਨਹੀਂ ਨਹੀਂ ਤਾਇਆ, ਐਂ ਕਿਵੇਂ ਗਵਾਚ ਜੋ? ਜੇ ਗਵਾਚ ਵੀ ਗਿਆ ਨਾ
ਲੈ ਅੱਜ ਕੱਲ ਦੇ ਜਵਾਕਾਂ ਦਾ ਪਤਾ ਨਹੀਂ ਹੁੰਦਾ, ਕੋਈ ਚੀਜ਼ ਨਹੀਂ ਸਾਂਭਦੇ।
ਤਾਇਆ, ਜੇ ਗਵਾ ਜੇ ਗਵਾਚ ਵੀ ਗਿਆ, ਮੈਂ ਆਪਦੀ ਪੇਟੀ 'ਚੋਂ ਨਵਾਂ ਖੇਸ ਦੇ ਦੂੰਗੀ। ਆ ਲਓ।
ਨਵਾਂ ਨੁਮਾ ਨਹੀਂ ਭਾਈ, ਮੈਨੂੰ ਤਾਂ ਉਹੀ ਖੇਸ ਚਾਹੀਦਾ ਮੇਰਾ।
ਕੋਈ ਨਾ ਤਾਇਆ, ਉਹੀ ਖੇਸ ਮਿਲੂਗਾ ਤੁਹਾਨੂੰ। ਤੁਸੀਂ ਇਹ ਬੱਚਿਆਂ ਵਾਂਗੂ ਕਾਹਤੋਂ ਕਰਦੇ ਆ?
ਹਾਂ ਲੈ ਤੈਨੂੰ ਕੀ ਪਤਾ ਭਾਈ, ਉਹ ਖੇਸ ਮੈਨੂੰ ਜਾਨ ਤੋਂ ਪਿਆਰਾ।
ਚਲੋ ਕੋਈ ਗੱਲ ਨਹੀਂ, ਸੁੱਕ ਜਾਣ ਦੋ ਉਹਨੂੰ। ਆ ਰੋਟੀ ਫੜਾਇਆ।
ਲੈ ਰੋਟੀ ਮੈਂ ਦੇ ਆਉਣਾ ਭਾਈ, ਇੰਨੇ ਮੇਰਾ ਖੇਸ ਸਾਂਭਦੀ ਉਹਨੂੰ, ਆ ਕੇ ਮੈਂ ਤੇਤੋਂ ਖੇਸ ਫੜਦਾ। ਚੰਗਾ ਲੈ ਮੈਂ ਖੇਤ ਰੋਟੀ ਦੇ ਆਵਾਂ ਭੱਜ ਕੇ, ਆ ਗਿਆ ਮੈਂ ਬਸ ਹੁਣੇ।
ਮੈਂ ਤਾਏ ਨੂੰ ਤਾਂ ਭੇਜਤਾ, ਹੁਣ ਆਉਂਦਾ ਹੋਇਆ ਫੇਰ ਇਹ ਆਨਸਰ ਖੇਸ ਮੰਗੂਗਾ। ਹੁਣ ਖੇਸ ਕਿੱਥੋਂ ਦੇਵਾਂਗੀ ਹੁਣ ਮੈਂ? ਚਲ ਦੇਖੀ ਜਾਊਗੀ।
ਮਾਈ, ਮਾਈ, ਸੌ ਰੁਪਿਆ ਦੇ ਦਿਓ ਜੀ।
ਸੌ ਰੁਪਏ ਦਾ ਕੀ ਕਰੇਗਾ?
ਮੈਂ ਖਾਣਾ ਜੀ, ਕੋ ਭੁੱਖ ਲੱਗੀ ਹੈ।
ਖਾਣਾ ਕਾਹਨੂੰ ਆ, ਦਾਰੂ ਪੀਣੀ ਹੋਗੀ।
ਨਹੀਂ ਜੀ, ਦਾਰੂ ਨਹੀਂ ਪੀਣੀ।
ਪੀ ਕੇ ਦਾਰੂ ਆਥਣੇ ਘਰੇ ਕਲੇਸ਼ ਕਰੇਗਾ। ਹੈ ਨਹੀਂ ਸੌ ਸੌ ਰੁਪਈਆ।
ਨਹੀਂ ਮੈਂ ਨਹੀਂ ਮਾਈ, ਕਲੇਸ਼ ਨਹੀਂ ਕਰਦੇ ਖਾਣ।
ਖਾਣ ਨੂੰ ਦੱਸ, ਤੂੰ ਰੋਟੀ ਖਾ ਲਾ।
ਮਾਈ, ਫਿਰ ਕੱਪੜਾ ਲੀੜੀ ਦੇ ਦਿਓ ਕੋਈ।
ਕੱਪੜਾ ਲੀੜਾ, ਕੱਪੜੇ ਲੈ ਜਾਏਗਾ?
ਹਾਂ ਜੀ, ਲੈ ਜਾਂਗੇ ਮਾਈ।
ਚੱਲ ਚੰਗਾ ਫਿਰ, ਖੜ ਮੈਂ ਇੱਥੇ ਲੈ ਕੇ ਆਉਣੀ ਆ। ਖੇਸ ਦੇਣ ਤਾਂ ਲੱਗੀ ਆ ਰੀਤ ਤੋਂ, ਜੇ ਤਾਏ ਨੂੰ ਪਤਾ ਲੱਗ ਗਿਆ ਘਰ 'ਚ ਕਲੇਸ਼ ਵੀ ਨਾ ਹੋ ਜੇ, ਤੇ ਨਾ ਹੀ ਉਹਨੇ ਖੇਸ ਦਾ ਖਹਿੜਾ ਛੱਡਣਾ। ਪਰ ਆਹ ਤਾਏ ਦਾ ਤਾਂ ਖਹਿੜਾ ਛੁੱਟੂ ਗਏ ਤੋਂ ਤੇ ਇਹ ਪਰਾਂ ਨੂੰ ਮੰਗਤੇ ਜੇ ਨੂੰ।
ਲਿਆ ਬੀਬੀ, ਲਿਆ ਲਿਆ ਬੀਬੀ, ਬਹੁਤ ਧੰਨਵਾਦ।
ਚੰਗਾ ਚੰਗਾ, ਛੇਤੀ ਲੰਘ ਜਾ। ਚਲੋ ਪਰਾਂ ਫੜਾ ਡੜੀ।
ਲੈ ਦੱਸ ਹੈ, ਉਹੀ ਭੇਜਤਾ ਮੈਨੂੰ ਤਾਂ। ਦੱਸ ਕਹਦੇ ਖੇਤ ਕਪੈਣ ਲੱਗੀ ਆ। ਦੱਸ ਉੱਥੇ ਕਿਹੜੀ ਕਪੈਣ ਤੀ ਕਿ ਝੂਠ ਬੋਲ ਕੇ ਮੈਨੂੰ ਭੇਜਤਾ ਖੇਤ। ਪੁੱਛਦਾ ਮੈਂ ਕੁੜੀ ਤੋਂ ਕਿਹੜੀ ਮਸ਼ੀਨ ਲੱਗੀ ਆ।
ਨਾਲੇ ਫਾਇਦਾ ਨਹੀਂ ਹੋਇਆ। ਨਾਲੇ ਮੈਂ ਕਿਹਾ ਸੀ ਉਹਨੂੰ ਕਿ ਹੋਰ ਲੈ ਚੱਲ ਸਾਰੇ ਪ੍ਰੂਫ, ਕਹਿੰਦਾ ਨਾ ਨਾ ਲੋੜ ਹੀ ਨਹੀਂ, ਬਸ ਫੋਨ 'ਚ ਚੱਲ ਜਾਣਗੇ।
ਪਾਣੀ ਪੀ ਲਓ। ਕੀ ਹੋ ਗਿਆ? ਬਣਿਆ ਨਹੀਂ ਕੰਮ?
ਉਹ ਕਾਹਦਾ ਯਾਰ, ਉਹ ਰਾਜੂ ਕਹਿੰਦਾ ਫੋਨ 'ਚ ਹੀ ਚੱਲ ਜਾਣਗੇ ਪ੍ਰੂਫ 'ਚ। ਮੈਂ ਨਾਲ ਹੀ ਚੱਕ ਕੇ ਲੈ ਕੇ ਖਾਲੀ ਹੱਥ ਵਗ ਗਿਆ।
ਹੂੰ।
ਉਹ ਕਹਿੰਦਾ ਜਦੋਂ ਦੁਕਾਨ ਤੇ ਗਏ, ਉਹ ਕਹਿੰਦਾ ਓਰੀਜਨਲ ਲਿਆ ਬਾਈ। ਮੈਂ ਬਾਈ ਫੋਨ 'ਚ ਆ, ਕਹਿੰਦਾ ਬਾਈ ਫੇਰ ਨਹੀਂ ਉਸ ਭਰਿਆ ਜਾਂਦਾ, ਹੈ ਵੀ ਅੱਜ ਲਾਸਟ ਡੇਟ ਹੈ ਇੱਕ।
ਹਾਏ ਓਏ ਰੱਬਾ, ਫਿਰ ਹੁਣ ਵਗ ਜੇ ਦੁਬਾਰੋਂ।
ਉਹ ਰਹਿਣ ਦੇ ਬਸ, ਕਿਹੜਾ ਮੱਥਾ ਮਾਰੂਗਾ, ਰਹਿਣ ਦੇ ਛੱਡ।
ਕਿਸਮਤ ਏ ਮਾੜੀ ਆ।
ਉਹ ਕੋਈ ਗੱਲ ਨਹੀਂ, ਕਿਸਮਤ ਜਦੋਂ ਮਾੜੀ ਹੋਵੇ ਆਪਾਂ ਕੁਛ ਨਹੀਂ ਕਰ ਸਕਦੇ ਫਿਰ।
ਐਂ ਕਰੋ, ਰੋਟੀ ਪਾਣੀ ਖਾ ਲਓ।
ਉਹ ਬਸ ਯਾਰ, ਮੈਂ ਤਾਂ ਕੁਛ ਹੋਣ ਲੱਗੇ ਕੁਛ ਨਹੀਂ ਚੰਗਾ ਲੱਗਦਾ। ਪਹਿਲੀ ਵਾਰ ਕੋਈ ਕੰਮ ਕਰਨ ਗਿਆ ਸੀ, ਮੈਂ ਕਿਹਾ ਲੈ ਸ਼ੁਕਰ ਹੈ ਜੇ ਬਣ ਜੇ ਨਾ ਤਾਂ ਸਹੁੰ ਲੱਗੇ ਨਜ਼ਾਰੇ ਹੀ ਆ ਜੇ। ਪਰ ਜਦੋਂ ਫੇਰ ਨੰਨਾ ਜਿਹਾ ਪੈ ਗਿਆ, ਮੈਂ ਕਿਹਾ ਲੈ ਮਿੱਤਰਾ ਤੇਰਾ ਕੰਮ ਤਾਂ ਨਹੀਂ ਬਣਦਾ ਕਦੇ।
ਅਹ ਇੱਕ ਗੱਲ ਦੱਸਾਂ ਲੱਕੀ?
ਹਾਂ।
ਜਿਹੜਾ ਤਾਏ ਵਾਲਾ ਕੇਸ ਸੀ ਨਾ, ਉਹਦਾ ਸਿਆਪਾ ਤਾਂ ਅੱਜ ਮੈਂ ਨਿਬੇੜਤਾ।
ਕਿਉਂ ਤੋਤਾ ਹੋਊਗਾ? ਰੋਜ਼ ਕਹਿੰਦੀ ਸੀ ਉਗਲਿਆ ਜਿਹਾ ਖੇਸ ਹੈ, ਬੇਕਾਰ ਜਿਹਾ ਖੇਸ ਆ, ਮੋਢੇ ਤੇ ਲਈ ਫਿਰਦਾ। ਤੋਤਾ ਹੋਊਗਾ, ਹੋਰ ਦੱਸ ਤੂੰ ਕੀ ਕਰੇਂਗੀ? ਤੂੰ ਤਾਂ ਊਂ ਮੰਜਿਆਂ ਦੇ ਕੱਪੜੇ ਪੱਟੀ ਨਹੀਂ ਸਾਰਾ ਦਿਨ।
ਹੂੰ। ਧੋਇਆ ਨਹੀਂ ਹੈਗਾ, ਮੈਂ ਤਾਂ ਮੰਗਤੇ ਨੂੰ ਦਾਨ ਕਰਤਾ ਤੇ ਕਹਿ ਤਾ ਉਹਨੂੰ, ਮਹਾ ਭੱਜ ਜਾ ਹੁਣ, ਹੁਣ ਛੇਤੀ ਛੇਤੀ ਲੰਘ। ਮੈਂ ਕਿਹਾ ਜੇ ਉੱਥੇ ਕਿਤੇ ਤਾਏ ਨੂੰ ਮਿਲ ਗਿਆ ਤੂੰ ਫੇਰ ਖੋਹ ਲਿਆਊਗਾ।
ਮੰਗਤੇ ਨੂੰ ਦੇਤਾ ਕਿ ਮ- ਮੰਗਤੇ ਨੂੰ ਦੇਤਾ?
ਹੋਰ ਹੁਣ
ਤੈਨੂੰ ਪਤਾ ਵੀ ਆ ਤਾਇਆ ਉਹਦੇ ਬਿਨਾਂ ਮਿੰਟ ਨਹੀਂ ਸਾਰਦਾ। ਹੁਣ ਤਾਏ ਨੂੰ ਕੀ ਕਹੇਂਗੀ?
ਆਪੇ ਕਹਿ ਦੂੰ, ਮੈਂ ਕਹੂੰਗੀ ਉੱਡ ਗਿਆ ਹੋਣਾ ਨੇਰੀ ਨਾਲ।
ਲੈ ਅਕੇ ਨੇਰੀ ਨਾਲ ਉੱਡ ਗਿਆ ਹੋਣਾ, ਕਿ ਚੁੰਨੀ ਹੋਊਗੀ ਨੇਰੀ ਨਾਲ ਉੱਡ ਗਈ ਹੋਊਗੀ।
ਕੋਠੇ ਸੁੱਕਣੇ ਪਾਇਆ ਸੀ, ਬੰਦੇ ਡਿੱਗਦੇ ਨੇ ਹੁਣ ਤਾਂ ਕੋਠੇ।
ਇੰਨਾ ਭੋਲਾ ਨਹੀਂ ਹੈਗਾ ਤਾਇਆ ਜਿੰਨਾ ਤੂੰ ਉਹਨੂੰ ਸਮਝਦੀ ਹੈਗੀ। ਮਾਰਦੀਆਂ ਗੱਲਾਂ, ਹਵਾ 'ਚ ਉੱਡ ਗਿਆ, ਆਈਂ ਹਵਾ 'ਚ ਉੱਡ ਜਾਂਦੇ ਹੁੰਦੇ ਨੇ, ਕਾਗਜ਼ ਨਹੀਂ ਹੈਗਾ ਸੀ।
ਲੈ ਮੈਂ ਕਿਹੜਾ ਜਾਣ ਕੇ ਡਾਇਆ, ਉੱਡ ਗਿਆ ਹਵਾ 'ਚ ਉਹ।
ਦੱਸ ਹੈ, ਕੁੜੀ ਨੇ ਮੈਨੂੰ ਉਹੀ ਭੇਜਤਾ ਰੋਟੀ ਦਿਆ ਹੈ। ਦੱਸ ਭਾਈ, ਤੈਂ ਮੇਰੇ ਨਾਲ ਕੀ ਮਜ਼ਾਕ ਕਰਿਆ? ਉੱਥੇ ਖੇਤ ਨਾ ਬਾਈ ਨਾ ਧਾਈ ਹੈ ਨਾ ਕੋਈ ਹੈਗਾ, ਤੂੰ ਮੈਨੂੰ ਉਹੀ ਖੇਤ ਭੇਜਤਾ ਰੋਟੀ ਲੈ ਕੇ।
ਪਤਾ ਨਹੀਂ ਤਾਇਆ, ਮੈਨੂੰ ਤਾਂ ਲੱਕੀ ਨੇ ਕਿਹਾ ਸੀਗਾ ਵੀ ਕੰਪੈਨ ਲੱਗੂਗੀ ਦੁਪਹਿਰੇ, ਜੇ ਮੈਂ ਤਾਂ ਹੀ ਰੋਟੀ ਬਣਾ ਕੇ ਪਾਤੀ।
ਦੱਸ ਹੈ, ਤੁਸੀਂ ਸਿਆਣੇ ਭਿਆਣੇ ਬੰਦੇ ਦਾ ਹੀ ਮੂਰਖ ਬਣਾਤਾ। ਲੈ ਤੂੰ ਬਾਕੀ ਛੱਡ, ਮੇਰਾ ਖੇਸ ਦੇ ਮੈਨੂੰ, ਹੁਣ ਤਾਂ ਸੁੱਕ ਗਿਆ ਹੁਣ।
ਦੇ ਹੁਣ ਤਾਂ ਇਹਨੂੰ ਕੰਮ ਖੇਸ।
ਖੇਸ ਤਾਇਆ ਸੁੱਕਿਆ ਨਹੀਂ ਹਜੇ।
ਲੈ ਆਏ ਕਿ ਮੈਂ ਨਹੀਂ ਸੁੱਕਿਆ ਭਾਈ, ਦੋ ਘੰਟੇ ਮੈਂ ਮੋਟਰ ਤੇ ਲਾਇਆ ਆ। ਦੱਸ ਹੈ, ਮੇਰੇ ਤਾਂ ਖੇਸ ਦੇ ਕਿੱਥੇ ਆ?
ਤਾਇਆ ਖੇਸ ਆ ਨਾ ਉੱਡ ਗਿਆ ਨੇਰੀ 'ਚ।
ਹਾਂ ਭਾਈ। ਕੀ ਲੈ ਨੇਰੀ ਨਾ ਪਥੇਰੀ, ਕਿੱਥੇ ਆਈ ਇਹ ਨੇਰੀ? ਮੈਂ ਹੁਣ ਖੇਤ ਚੋਂ ਆਇਆ, ਕੋਈ ਨੇਰੀ ਨਹੀਂ ਤੀ। ਤੂੰ ਖੇਸ ਦੇ ਮੇਰਾ ਕਿੱਥੇ ਆ ਭਾਈ?
ਲੱਕੀ ਕਹਿ ਦੇ ਤਾਏ ਨੂੰ ਵੀ ਹੁਣ ਖੇਸ ਦਾ ਕੀ ਕਰਨਾ ਤਾਏ ਨੇ ਦੱਸ।
ਮੈਂ ਤਾਂ ਸੱਚ ਦੱਸਾਂ ਇਹਦਾ, ਜੇ ਮੇਰੇ ਮੂੰਹੋਂ ਕਹਾਉਣਾ ਤਾਂ ਕਹਾ ਦੇ,
ਦੱਸ ਪੁੱਤ, ਇਹ ਕੀ ਆ? ਤੁਸੀਂ ਕੀ ਆਪਸ ਵਿੱਚ ਹੀ ਗੱਲਾਂ ਕਰੀ ਜਾਂਦੇ ਹੋ? ਦੱਸ ਮੈਨੂੰ ਖੁੱਲ ਕੇ ਦੱਸ।
ਜੇ ਖੁੱਲ ਕੇ ਸੁਣਨਾ ਚਾਹੁੰਦਾ ਤਾਂ ਤਾਂ ਸੁਣ ਲਾ।
ਹਾਂ ਦੱਸ।
ਇਹਨੇ ਤੇਰੇ ਵਾਲਾ ਕੇਸ ਚੱਕ ਕੇ ਕਿਸੇ ਮਾੜੇ ਮੰਗਦੇ ਨੂੰ ਫੜਾਤਾ।
ਹੈਂ ਕੁੜੇ, ਤੂੰ ਤਾਂ ਮੇਰੇ ਤੋਂ ਧੋਣ ਲਈ ਲੱਤਾ ਦੀਗਾ।
ਤਾਇਆ, ਚੰਗਾ ਜਿਹਾ ਨਹੀਂ ਲੱਗਦਾ ਸੀ, ਹਰ ਟਾਈਮ ਉਹਨੂੰ ਮੋਢੇ ਤੇ ਰੱਖੀ ਰੱਖਦਾ ਸੀ।
ਉਹ ਤੈਨੂੰ ਕੀ ਪਤਾ ਭਾਈ ਮੈਂ ਉਹਨੂੰ ਕਿਉਂ ਮੋਢੇ ਤੇ ਰੱਖਦਾ ਸੀਗਾ?
ਕਿਉਂ ਮੋਢੇ ਤੇ ਰੱਖਦਾ ਸੀ ਤਾਇਆ?
ਤਾਇਆ, ਕਿਤੇ ਨਾ ਕਿਤੇ ਗੱਲ ਨਾ ਸਹੀ ਵੀ ਹੈ ਇਹਦੀ। ਸਾਰਾ ਦਿਨ ਕਿਸੇ ਕੱਪੜੇ ਨਾਲ ਲਗਾਵ ਮਾੜਾ ਹੁੰਦਾ। ਕੀ ਗੱਲ ਸੀ ਸਾਰਾ ਦਿਨ ਮੋਢੇ ਤੇ?
ਉਹ ਮੁੰਡਿਆ, ਤੈਨੂੰ ਤੈਨੂੰ ਕੀ ਪਤਾ ਉਹ ਖੇਸ ਕੀ ਸੀਗਾ, ਕਿੱਥੋਂ ਕਿਹਨੇ ਮੈਨੂੰ ਦਿੱਤਾ ਸੀਗਾ? ਸੋਨੂੰ ਕੀ ਪਤਾ ਉਹ ਖੇਸ ਬਾਰੇ? ਉਹ ਤਾਂ ਖੇਸ ਮੇਰੀ ਜਾਨ ਤੋਂ ਪਿਆਰਾ ਸੀ ਮੈਨੂੰ।
ਚੱਲ ਚੱਲ, ਸਾਨੂੰ ਨਹੀਂ ਪਤਾ, ਦੱਸ ਫਿਰ ਕਿਹਦਾ ਖੇਸ ਸੀ, ਦੱਸ ਦੇ ਅੱਜ।
ਪੁੱਛਣਾ ਹੀ ਆ ਕਿਉਂ ਮੈਂ ਉਹ ਖੇਸ ਆਪਦੇ ਕੋਲ ਰੱਖਦਾ ਸੀ।
ਹਾਂ ਹਾਂ, ਦੱਸ।
ਲੈ ਸੁਣ ਲਓ ਫਿਰ, ਜਿਹੜੀ ਸੋਡੀ ਪਹਿਲਾਂ ਭੂਆ ਸੀ, ਇਹ ਉਹਨੇ ਮੈਨੂੰ ਆਪਦੇ ਹੱਥਾਂ ਨਾਲ ਬਣਾ ਕੇ ਦਿੱਤਾ ਸੀਗਾ।
ਉਹ ਦੇਖੀ, ਵੀਰੇ ਵਾਸਤੇ ਨਾ ਮੈਂ ਖੇਸ ਬਣਾਇਆ ਤੇ ਵੀਰੇ ਨੂੰ ਆ ਜਾਣ ਦੇ ਤੇ ਵੀਰੇ ਨੂੰ ਨਾ ਸਰਪ੍ਰਾਈਜ਼ ਦਊਂਗੀ। ਵੀਰੇ, ਮੈਂ ਨਾ ਤੁਹਾਡੇ ਵਾਸਤੇ ਖੇਸ ਬਣਿਆ ਗਾ, ਨਾਲੇ ਕਿੰਨਾ ਖੁਸ਼ ਹੋਣਗੇ ਉਹ। ਆ ਜਾਣ ਦੇ ਵੀਰੇ ਨੂੰ, ਲੁਕੋ ਲੈਂਦੀ ਆ ਪਿੱਛੇ।
ਲੈ ਭਾਈ ਪਹੁੰਚ ਗਏ ਘਰੇ, ਦੇਖਦੇ ਆ ਅੱਜ ਕੁੜੀ ਨੇ ਆਪਣੀ ਨੇ ਕੀ ਬਣਾਇਆ।
ਵੀਰੇ, ਆ ਗਏ ਤੁਸੀਂ?
ਹਾਂ ਭੈਣੇ, ਹੋਰ ਦੱਸ, ਅੱਜ ਬੜੀ ਖੁਸ਼ ਹੈ ਤੂੰ।
ਹਾਂ, ਮੈਂ ਨਾ ਤੁਹਾਡੇ ਲਈ ਨਾ ਕੁਛ ਬਣਾਇਆ ਗਾ।
ਅੱਛਾ, ਕੀ ਬਣਾਇਆ ਫਿਰ ਮੇਰੀ ਭੈਣ ਨੇ ਮੇਰੇ ਲਈ?
ਲੈ, ਜੇ ਦੱਸਤਾ ਫਿਰ ਸਰਪ੍ਰਾਈਜ਼ ਕਾਹਦਾ?
ਲੈ ਮੈਨੂੰ ਨਹੀਂ ਪਤਾ, ਮੈਨੂੰ ਤਾਂ ਦੱਸ। ਲੈ ਮੇਰੀ ਭੈਣ ਨੇ ਮੇਰੇ ਲਈ ਚੀਜ਼ ਬਣਾਈ ਆ, ਤੂੰ ਮੈਨੂੰ ਦੱਸਦੀ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਤੁਸੀਂ ਗੈਸ ਕਰੋ ਕੀ ਬਣਾਇਆ ਹੋਊ ਮੈਂ ਤੁਹਾਡੇ ਵਾਸਤੇ।
ਲੈ ਲੈ ਜਿਹੜਾ ਕੁਛ ਮਰਜ਼ੀ ਬਣਾਇਆ ਹੋਵੇ, ਮੇਰੀ ਭੈਣ ਨੇ ਤਾਂ ਮੇਰੇ ਖਾਤਰ ਹਰੇਕ ਚੀਜ਼ ਵਧੀਆ ਹੀ ਬਣਾਉਂਦੀ ਆ, ਵਧੀਆ ਹੀ ਬਣਾਇਆ ਹੋਊ।
ਹਾਂ ਹਾਂ ਫਿਰ
ਦੱਸ ਮੈਨੂੰ ਕੀ ਬਣਾਇਆ, ਮੈਨੂੰ ਮੈਂ ਨਹੀਂ ਸਬਰ ਕਰ ਸਕਦਾ, ਮੇਰੇ ਕੋਲ ਨਹੀਂ ਇੰਤਜ਼ਾਰ ਹੁੰਦਾ।
ਹਾਂ ਫਿਰ ਤੁਸੀਂ ਸੋਚ ਕੇ ਤਾਂ ਦੇਖੋ ਮੈਂ ਬਣਾਇਆ ਕੀ ਹੋਊ ਤੁਹਾਡੇ ਖਾਤਰ।
ਦੱਸ ਮੈਨੂੰ ਕੀ ਬਣਾਇਆ। ਲੈ ਮੈਨੂੰ ਤਾਂ ਇੰਨਾ ਮੇਰੀ ਭੈਣ ਤੇ ਮਾਣ ਆ, ਜੇ ਮੇਰੇ ਖਾਤਰ ਕੋਈ ਚੀਜ਼ ਬਣਾਈ ਆ ਨੇ ਬਹੁਤ ਵਧੀਆ ਬਣਾਈ ਹੋਊ। ਦੱਸ ਮੈਨੂੰ ਤਾਂ ਦੇ, ਮੈਨੂੰ ਕੀ ਬਣਾਇਆ ਦੱਸ।
ਆਹ ਦੇਖੋ ਵੀਰੇ, ਮੈਂ ਨਾ ਤੁਹਾਡੇ ਵਾਸਤੇ ਨਾ ਖੇਸ ਬਣਾਇਆ, ਸੋਹਣਾ ਗਾ ਨਾ?
ਲੈ ਇਹ ਤਾਂ ਬਹੁਤ ਸੋਹਣਾ, ਇਹ ਤੂੰ ਕਾ ਸਿੱਖ ਲਿਆ?
ਇਹ ਤਾਂ ਬਸ ਮੈਂ ਹੀ ਸਿੱਖ ਲਿਆ ਸੀ। ਦੇਖ ਵੀਰੇ, ਨਾਲੇ ਨਾ ਮੈਂ ਖੇਸ ਬਣਾਉਣੇ ਸਿੱਖ ਗਈ, ਨਾਲੇ ਮੈਂ ਤੁਹਾਨੂੰ ਬਣਾ ਕੇ ਦੇਤਾ।
ਅੱਛਾ ਲੈ ਦੱਖ ਹੈ, ਮੇਰੀ ਭੈਣ ਨੇ ਕਿੱਡਾ ਸੋਹਣਾ ਖੇਸ ਬਣਾ ਕੇ ਦਿੱਤਾ ਮੈਨੂੰ। ਇਹਨੂੰ ਤਾਂ ਨਾ ਮੈਂ ਹਰ ਵਕਤ ਕੋਲ ਰੱਖਿਆ ਕਰੂੰ।
ਹਾਂ ਵੀਰੇ, ਨੂੰ ਦੋ ਮਿੰਟ ਵੀ ਪਰੇ ਨਹੀਂ ਕਰਨਾ ਹੈਗਾ, ਠੀਕ ਆ ਤੁਸੀਂ?
ਹੈ ਨਾ ਮੇਰੀ ਭੈਣ ਨੇ ਤਾਂ ਦੇਖਤਾ ਹੈ ਮੈਨੂੰ ਕਿੰਨੇ ਚਾਅ ਨਾਲ ਬਣਾਇਆ। ਇਹਨੂੰ ਤਾਂ ਹਰ ਵਕਤ ਮੈਂ ਆਪਦੇ ਕੋਲ, ਮਰਦੇ ਦਮ ਤੱਕ ਮੈਂ ਮੇਰੀ ਭੈਣ ਇਹਨੂੰ ਕੋਲ ਰੱਖੂੰ, ਮੈਂ ਨਹੀਂ ਇਹਨੂੰ ਪਰੇ ਕਰਦਾ।
ਹਾਂ, ਸੋਹਣਾ ਗਾ ਨਾ ਵੀਰੇ?
ਬਹੁਤ ਬਹੁਤ ਵਧੀਆ, ਰੱਬ ਤੈਨੂੰ ਮੇਰੀ ਵੀ ਉਮਰ ਲਾ ਦੇਵੇ।
ਚੱਲ ਠੀਕ ਆ ਵੀਰੇ, ਮੈਂ ਨਾ ਤੁਹਾਡੀ ਖਾਤਰ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ, ਠੀਕ ਆ?
ਹਾਂ ਬਣਾ ਲਿਆ। ਲੈ ਦੱਸ ਹੈ ਕਮਲੀ, ਕਿੱਡਾ ਸੋਹਣਾ ਕੰਮ ਸਿੱਖ ਗਈ। ਲੈ ਆਪਦੇ ਭਾਈ ਖਾਤਰ ਖੇਸ ਬਣਾਇਆ। ਲੈ ਇੰਨਾ ਕੋਈ ਸੋਚਦੀ ਹੈ ਕਿਸੇ ਬਾਰੇ ਕੋਈ ਭੈਣ? ਇਹ ਤਾਂ ਮੇਰੀ ਭੈਣ ਆ ਜਿਹੜਾ ਮੇਰੇ ਬਾਰੇ ਇੰਨਾ ਸੋਚਦੀ ਆ। ਜਿਉਂਦੀ ਰਹਿ, ਇਹਨੂੰ ਤਾਂ ਮੈਂ ਹਰ ਵਕਤ ਆਪਦੇ ਸੀਨੇ ਨਾਲ ਲਾ ਕੇ ਰੱਖੂ। ਦੱਸ ਕਹਿੰਦੇ ਉੱਡ ਗਿਆ,
ਕੋਈ ਗੱਲ ਨਹੀਂ ਤਾਇਆ, ਸਾਨੂੰ ਮਾਫ ਕਰ ਦੇ।
ਤਾਇਆ ਮੈਨੂੰ ਵੀ ਮਾਫ ਕਰ ਦੇ, ਮੈਨੂੰ ਨਹੀਂ ਪਤਾ ਸੀਗਾ ਵੀ ਤੇਰਾ ਉਹ ਖੇਸ ਨਾਲ ਇੰਨਾ ਲਗਾਵ ਕਾਹਤੋਂ ਆ।
ਦੱਸ ਤੁਸੀਂ ਖੇਸ ਨਹੀਂ ਪਰੇ ਕਰਿਆ, ਤੁਸੀਂ ਮੇਰੀ ਭੈਣ ਮੇਰੇ ਤੋਂ ਪਰੇ ਕਰਤੀ।
ਨਾ ਨਾ ਤਾਇਆ, ਐ ਨਾ ਕਹਿ, ਭੈਣ ਭਰਾ ਦਾ ਪਿਆਰ ਤਾਂ ਬਾਹਲਾ ਅਨਮੋਲ ਹੁੰਦਾ ਏ। ਲੱਕੀ ਤੂੰ ਐਂ ਕਰ, ਹਜੇ ਨਾ ਉਹ ਮੰਗਤਾ ਆਪਣੇ ਪਿੰਡ 'ਚ ਹੀ ਹੋਊਗਾ, ਤੂੰ ਭੱਜ ਕੇ ਜਾ, ਉਹ ਖੇਸ ਫੜ ਲਿਆ।
ਹਾਂ, ਸੱਚੀ ਗੱਲ ਆ,
ਉਹਦੇ ਕੋਲ ਇਕੱਲਾ ਖੇਸ ਹੀ ਆ, ਕੋਈ ਲਿਫਾਫਾ ਕੋਈ ਝੋਲਾ ਹੋਰ ਕੁਛ ਨਹੀਂ ਹੈਗਾ।
ਕੋਈ ਗੱਲ ਨੀ।
ਖੇਸ ਦੀ ਤਾਂ ਤੈਨੂੰ ਪਛਾਣ ਹੀ ਆ ਨਾ,
ਕੋਈ ਕਹੇ ਜਾ ਮੈਨੂੰ ਮਾੜਾ ਮੰਗ ਦੱਸਤਾ ਦੇ ਮਾੜਾ ਮੋਟਾ ਵਜਾ ਲੈ ਤਾਂ ਉਹ ਅਗਲੇ ਤੋਂ ਮੈਂ ਕੀ ਜਾਣਦਾ ਉਹਨੂੰ।
ਅਹ ਲੰਬਾ ਜਾਏ।
ਠੀਕ ਹੈ, ਚਲ ਮੈਂ ਜਾਨਾ ਗਾ।
ਹਾਂ
ਚੱਲ ਪੁੱਤ ਚੱਲ, ਮੈਂ ਵੀ ਤੇਰੇ ਨਾਲ ਚੱਲਦਾ।
ਫਿਰਨੀ ਫਿਰਨੀ ਤੇ
ਚੱਲ ਆਪਾਂ ਦੋਏ ਚੱਲਦੇ ਆ, ਕਿਤੇ ਪਿੰਡ ਚੋਂ ਲੰਘ ਨਾ ਜਾਵੇ। ਚੱਲ ਕਿਰਾਂ ਚੱਲੀਏ।
ਰੱਬ ਕਰੇ ਇਹਨਾਂ ਦਾ ਖੇਸ ਮਿਲ ਜਾਵੇ, ਨਹੀਂ ਤਾਂ ਮੇਰਾ ਇਹ ਜੀਣਾ ਦੁੱਭਰ ਕਰ ਦੇਣਗੇ। ਨਾਲੇ ਪਛਤਾਵਾ ਵੀ ਹੋਈ ਜਾਂਦਾ ਵੀ ਇਹ ਤਾਂ ਭੂਆ ਦੀ ਨਿਸ਼ਾਨੀ ਸੀਗੀ, ਅਸੀਂ ਐਵੇਂ ਕੁਛ ਨਾ ਕੁਛ ਹੋਰ ਹੀ ਬਣਾਈ ਗਏ।
ਮੇਰੀ ਗੱਲ ਸੁਣ, ਉਹ ਭੱਜੇ ਜਾਂਦੇ ਤਾਂ ਤੈਨੂੰ ਕੀ ਗੱਲ ਹੋ ਗਈ?
ਕੁਛ ਨਹੀਂ ਹੋਇਆ ਮੰਮੀ, ਉਹ ਤਾਂ ਨਾ ਮੇਰੇ ਤੋਂ ਬਾਹਲੀ ਵੱਡੀ ਗਲਤੀ ਹੋ ਗਈ।
ਹਾਂ, ਕੀ ਗਲਤੀ ਹੋ ਗਈ ਤੇਰੇ ਤੋਂ?
ਜਿਹੜਾ ਤਾਇਆ ਖੇਸ ਨਹੀਂ ਲੈ ਰੱਖਦਾ ਸੀ, ਮੈਂ ਜੋ ਮੰਗਤੇ ਨੂੰ ਚੁਕਾਤਾ।
ਹਾਂ, ਨਹੀਂ ਭਾਈਆਂ ਤੇ ਪੁੱਛਤਾ ਰਹਿੰਦੀ ਮੈਂ ਤਾਂ।
ਮੰਮੀ ਕੀ ਪੁੱਛਦੀ ਤੈਨੂੰ ਮੈਂ, ਮੈਨੂੰ ਬੁਰਾ ਲੱਗਿਆ ਬਸ ਮੈਂ ਚੁਕਾਤਾ, ਤੇ ਉਹਦੇ ਵਿਚਲਾ ਤਾਂ ਰਾਜ ਹੀ ਕੋਈ ਹੋਰ ਨਿਕਲਿਆ।
ਹਾਂ, ਰਾਜ ਤਾਂ ਪੁੱਤ ਮੈਨੂੰ ਤਾਂ ਦੱਸ ਚੱਲ ਕੀ ਰਾਜ ਦੀ, ਪਰ ਮੈਂ ਤਾਂ ਤੇਰੇ ਤਾਏ ਕੋਲ ਹੀ ਖੇਸ ਦੇਖਦੀ ਉੱਦੇ ਦਾ ਹੀ।
ਉਹ ਤਾਂ ਜਿਹੜੀ ਆਪਣੀ ਭੂਆ ਸੀ ਨਾ, ਮਤਲਬ ਸਾਡੀ ਭੂਆ ਤੁਹਾਡੀ ਨਣਦ, ਉਹਨੇ ਤਾਏ ਨੂੰ ਆਪਦੇ ਹੱਥਾਂ ਨਾਲ ਬੁਣ ਕੇ ਦਿੱਤਾ ਸੀ, ਤਾਂ ਕਰਕੇ ਤਾਇਆ ਨੂੰ ਹਰ ਟਾਈਮ ਸੀਨੇ ਨਾਲ ਲਾ ਕੇ ਰੱਖਦਾ ਸੀਗਾ।
ਹਾਂ, ਅੱਛਾ, ਹੈਂ, ਇਹ ਤੇਰੇ ਤਾਏ ਦੱਸਿਆ ਤੈਨੂੰ ਕਹਾਣੀ? ਮੈਨੂੰ ਤਾਂ ਪਤਾ ਹੀ ਨਹੀਂ ਸੀ, ਤਾਂ ਹੀ ਤੇਰਾ ਤਾਇਆ ਖੇਸ ਨਹੀਂ ਪਰਾ ਕਰਦਾ।
ਤਾਇਆ ਹੁਣ ਤਾਂ ਖੁਸ਼ ਬਹੁਤ ਆ ਤੂੰ?
ਉਹ ਮੈਂ ਤਾਂ ਪੁੱਤ ਬਹੁਤ ਖੁਸ਼ ਹਾਂ, ਮੇਰੀ ਭੈਣ ਦੀ ਨਿਸ਼ਾਨੀ ਮੈਨੂੰ ਵਾਪਸ ਮਿਲ ਗਈ।
ਮਿਲ ਗਿਆ?
ਮੈਂ ਤਾਂ ਬਾਹਲਾ ਖੁਸ਼ ਹਾਂ, ਮੈਨੂੰ ਤਾਂ ਮੇਰੀ ਭੈਣ ਦੀ ਨਿਸ਼ਾਨੀ ਐਂ ਸਮਝ ਲੈ ਮੇਰੀ ਭੈਣ ਮੇਰੇ ਕੋਲ ਵਾਪਸ ਆ ਗਈ।
ਵੇ ਵੀਰ ਕਿੱਥੇ ਮਿਲਿਆ ਵੇ ਖੇਸ?
ਮੈਨੂੰ ਨਹੀਂ ਸੀ ਪਤਾ ਤਾਇਆ।
ਉਹ ਭਾਈ ਆਹ ਬੌਲੀ ਨੇ ਦੱਸ ਮੇਰੇ ਤੋਂ ਦੂਰ ਕਰਨ ਦੇ ਮਾਰੀ
ਬਹਿ ਤਾਇਆ, ਬਹਿ ਤਾਇਆ।
ਬਹਿ ਜਾ ਬਹਿ ਜਾ।
ਖੇਸ ਮੰਗਤੇ ਨੂੰ ਚੁਕਾਤਾ। ਇਹਨੂੰ ਦੱਸ ਕੀ ਪਤਾ ਤੀ ਇਹ ਤਾਂ ਮੇਰੀ ਭੈਣ ਹੈ, ਮੈਂ ਤਾਂ ਮੇਰੀ ਭੈਣ ਦੀ ਨਿਸ਼ਾਨੀ ਆ।
ਦੱਸ ਮੈਨੂੰ ਨਹੀਂ ਸੀ ਪਤਾ।
ਤਾਇਆ ਚੱਲ ਸ਼ੁਕਰ ਆ ਤੈਨੂੰ ਤੇਰੀ ਨਿਸ਼ਾਨੀ ਵਾਪਸ ਤਾਂ ਮਿਲ ਗਈ।
ਇਹ ਪੁੱਤ ਖੇਸ ਨਾ ਸਮਝ, ਇਹ ਤੁਹਾਡੀ ਭੂਆ ਸਮਝ। ਇਹ ਤਾਂ ਮੈਂ ਆਪਦੀ ਜਾਨ ਤੋਂ ਵੱਧ ਕੇ ਰੱਖਿਆ ਹੋਇਆ,
ਬਸ
ਇੱਕ ਗੱਲ ਦੇਖ ਲੈ ਬੇਬੇ, ਆਪਾਂ ਸਾਰਿਆਂ ਨੇ ਅੱਜ ਤੱਕ ਭੂਆ ਦੀ ਕੋਈ ਚੀਜ਼ ਸਾਂਭ ਕੇ ਨਹੀਂ ਰੱਖੀ।
ਇਹਨੂੰ ਨਹੀਂ ਮੈਂ ਇੱਕ ਦੂਰ ਕਰਦਾ।
ਇੱਕ ਤਾਈ ਆ ਜਿਹੜਾ ਭੂਆ ਦੀ ਚੀਜ਼ ਇੰਨੀ ਸਾਂਭ ਕੇ ਰੱਖੀ ਬੈਠਾ ਗਾ।
ਆ ਦੇ ਲੈ ਸਾਹਮਣੇ ਬੈਠਾ ਹੈ। ਆਹੋ, ਆਪਾਂ ਨੂੰ ਤੇ ਪਤਾ, ਇਹ ਗੱਲ ਦਾ ਪਤਾ ਹੀ ਨਹੀਂ ਵੀ
ਸਹੀ ਗੱਲ ਹੈ।
ਸਹੀ ਗੱਲ।
ਉਹ
ਤੇਰੇ ਤਾਏ ਦੇ ਭੈਣ ਦੀ ਨਿਸ਼ਾਨੀ ਦੇ ਸਾਹਮਣੇ ਬੈਠਾ।
ਉਹ ਭਾਈ ਜਦ ਕਿਹੜਾ ਤੂੰ ਆ ਗਈ ਸੀ, ਜਦ ਸਾਡੀ ਚਰਨੋਂ ਮੁੱਕ ਗਈ ਸੀਗੀ। ਉਹ ਤਾਂ ਛੋਟੀ ਜੀ ਸੀ, ਕੁੜੀਆਂ ਕੋਲ ਜਾਂਦੀ ਕਢਾਈ ਕਰਦੀ ਹੁੰਦੀ ਸੀ।
ਅੱਛਾ
ਉਹਨੇ ਤਾਂ ਬਹੁਤ ਚਾਅ ਲਾਡ ਨਾਲ ਬਣਾਇਆ ਸੀ ਮੇਰੇ ਖਾਤਰ ਇਹ।
ਅੱਛਾ ਜੀ, ਮੈਨੂੰ ਨਹੀਂ ਪਤਾ ਵੀਰੇ ਇਹ ਗੱਲ ਦਾ। ਫੇਰ ਮੈਂ ਤਾਂ ਇਹਨੂੰ ਵੀ ਨਹੀਂ ਦੱਸਿਆ। ਮੈਂ ਤੈਨੂੰ ਕਿਹਾ ਹੁਣ ਭਾਈ ਤੇਰੇ ਤਾਏ ਦੀ ਸੇਵਾ ਪਾਣੀ ਵਧੀਆ ਕਰਿਆ ਕਰ, ਤਾਇਆ ਕਿਸੇ ਗੱਲ ਤੋਂ ਨਾਰਾਜ਼ ਨਾ ਹੋਵੇ। ਮੈਨੂੰ ਤਾਂ ਆਹ ਤਾਂ ਗੱਲ ਦਾ ਪਤਾ ਹੀ ਨਹੀਂ ਸੀ ਵੀ ਖੇਸ ਨੂੰ ਬੋਲੀ ਨੇ ਦੇਦਾ ਕਿਸੇ ਨੇ।
ਨਾਲੇ ਤਾਇਆ ਜੀ, ਬਹੁਤ ਟਾਈਮ ਹੋ ਗਿਆ ਤੁਹਾਨੂੰ ਭੂਆ ਦੀ ਨਿਸ਼ਾਨੀ ਸਾਂਭ ਕੇ ਰੱਖੀ ਨੂੰ, ਹੁਣ ਇਹ ਨਿਸ਼ਾਨੀ ਸਾਨੂੰ ਦੇ ਦਿਓ, ਅਸੀਂ ਆਪੇ ਸਾਂਭ ਕੇ ਰੱਖਾਂਗੇ।
ਹਾਂ ਪੁੱਤ। ਦੇ- ਦੇਖ ਲੈ ਪੁੱਤ, ਇਹ ਮੇਰੀ ਭੈਣ ਆ, ਇਹ ਤੁਹਾਡੀ ਭੂਆ।
ਤੇ ਕੋਈ ਨਾ ਤਾਇਆ ਜੀ, ਅਸੀਂ ਤੁਹਾਡੇ ਨਾਲ ਵੀ ਵੱਧ ਇਹਨੂੰ ਸਾਂਭ ਕੇ ਰੱਖਾਂਗੇ।
ਲੈ ਠੀਕ ਆ ਪੁੱਤ, ਲੈ ਸਾਂਭੋ ਤੁਹਾਡੀ ਭੂਆ ਨੂੰ।
ਚੱਲ ਚੰਗਾ ਤਾਇਆ, ਨਾਲੇ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਚੱਲ ਠੀਕ ਆ, ਲੈ ਲਿਆ।
ਹਾਂ ਲੈ,
ਸਾਂਭ ਕੇ ਰੱਖ ਦੇ ਪੁੱਤ, ਹੁਣ ਪੇਟੀ 'ਚ ਰੱਖ ਦੇ, ਚੰਗਾ।
ਚੰਗਾ ਮੰਮੀ।
ਹਾਂ,
ਚੱਲ ਦੱਸ ਹੈ, ਕੁੜੀ ਨੂੰ ਜੇ ਪਤਾ ਹੁੰਦਾ ਕੁੜੀ ਐਂ ਕਾਹਨੂੰ ਕਰਦੀ?
ਬਹੁਤ ਟਾਈਮ ਸਾਂਭ ਲਿਆ ਤਾਇਆ ਤੂੰ ਭੂਆ ਨੂੰ, ਹੁਣ ਸਾਡੀ ਵਾਰੀ ਹੈ। ਹਾਂ
ਪਤਾ ਹੀ ਨਹੀਂ ਸੀ ਮੈਨੂੰ ਵੀ ਤੇ ਗੱਲ ਦਾ ਪਤਾ, ਮੈਂ ਵੀ ਤੈਨੂੰ ਕਦੇ ਪੁੱਛਿਆ ਇਹ ਗੱਲ।
ਦੱਸ ਹੈ, ਇਹ ਤਾਂ ਮੇਰੀ ਇੱਕ ਨਿੱਕੀ ਭੈਣ ਦੀ ਬਹੁਤ ਪਿਆਰੀ ਨਿਸ਼ਾਨੀ ਸੀਗੀ ਜਿਹੜੀ ਮੈਂ ਅੱਜ ਤੱਕ ਸਾਂਭ ਕੇ ਰੱਖੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਤੁਹਾਨੂੰ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਦੇ ਵਿੱਚ ਆਪਾਂ ਇਹੀ ਦੱਸਣ ਦੀ ਕੋਸ਼ਿਸ਼ ਕਰੀ ਆ ਵੀ ਕਿਸ ਰਿਸ਼ਤਿਆਂ ਦੇ ਵਿੱਚ ਕਿੰਨਾ ਕੁ ਆਪਾਂ ਪਿਆਰ ਦੇ ਵਿੱਚ ਦਿੱਤੀ ਹੋਈ ਕੋਈ ਵੀ ਚੀਜ਼ ਕਿੰਨਾ ਚਿਰ ਸਾਂਭ ਕੇ ਰੱਖ ਸਕਦੇ ਹਾਂ। ਵੀ ਅੱਜ ਦੇ ਪੈਸੇ ਦੀ ਚੱਲਦੇ ਜੂਨ ਯੁੱਗ ਦੇ ਵਿੱਚ ਹਨਾ ਆਪਾਂ ਪਿਆਰ ਨੂੰ ਜਮਾਂ ਭੁੱਲ ਚੁੱਕੇ ਹਾਂ। ਵੀ ਆਪਾਂ ਰਿਸ਼ਤੇਦਾਰੀ ਦੀ ਕਦਰ ਤਾਂ ਛੱਡੋ, ਵੀ ਆਪਾਂ ਸਿਰਫ ਇਕੱਲੇ ਪੈਸੇ ਨੂੰ ਪਹਿਲ ਦੇ ਰਹੇ ਹਾਂਗੇ। ਵੀ ਇਹਦੇ ਵਿੱਚ ਗੱਲ ਦਿਖਾਈ ਆਪਾਂ ਪਿਆਰ ਦੀ, ਵੀ ਕੋਈ ਭਰਾ ਆਪਦੀ ਭੈਣ ਦੀ ਦਿੱਤੀ ਹੋਈ ਇੰਨੀ ਪਿਆਰ ਪਿਆਰ ਨਾਲ ਚੀਜ਼ ਵੀ ਕਿੰਨਾ ਟਾਈਮ ਸਾਂਭ ਸਕਦਾ ਗਾ। ਤੇ ਬਾਕੀ ਹੋਰ ਕੁਛ ਕਹਿਣਾ ਚਾਹੋਗੇ ਬੇਬੇ ਜੀ? ਬੋਲੋ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਦਿਓ ਜੀ।
ਭਾਈ
ਤੇ ਹੁਣ ਵੀਡੀਓ ਨੂੰ ਦੇਖਦੇ ਰਹੋ, ਵਧੀਆ ਵਧੀਆ ਕੰਟੈਂਟ ਆਪਾਂ ਇਸ ਤਰ੍ਹਾਂ ਲਿਆਉਂਦੇ ਰਹਾਂਗੇ ਤੁਹਾਡੇ ਨਾਲ।
ਤੇ ਵਧੀਆ ਵਧੀਆ ਲਾਈਕ ਤੇ ਕਮੈਂਟ ਕਰਿਓ ਜੀ।
ਹਾਂਜੀ,
ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਉਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਅਸੀਂ ਅੱਗੇ ਤੋਂ ਅੱਗੇ ਇਦਾਂ ਦੀਆਂ ਵੀਡੀਓ ਤੁਹਾਡੇ ਮੂਹਰੇ ਹੋਰ ਪੇਸ਼ ਕਰ ਸਕੀਏ।
ਅੱਛਾ ਜੀ, ਹਾਂਜੀ, ਧੰਨਵਾਦ ਜੀ।
ਧੰਨਵਾਦ ਜੀ।
ਸਤਿ ਸ਼੍ਰੀ।